ਅਮਰੀਕਾ ਤੋਂ ਆਇਆ? ਇੱਥੇ ਖੜ੍ਹ। ਕੀ ਲੈਣਾ ਬਾਬੇ ਤੋਂ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਹਾਂ ਸ਼ਿਵ ਨਾਥ ਸਾਈਂ ਮੋਗੇ ਵਾਲੇ, ਜੋ ਕਿ ਇੱਕ ਵਿਲੱਖਣ ਤਰ੍ਹਾਂ ਦਾ ਹੀ ਚਮਤਕਾਰ ਕਰਦੇ ਨਜ਼ਰ ਆਉਂਦੇ ਹਨ। ਆਪਾਂ ਉਹਨਾਂ ਦੀਆਂ ਬਹੁਤ ਵੀਡੀਓ ਸੋਸ਼ਲ ਮੀਡੀਆ ਉੱਤੇ ਆਮ ਹੀ ਦੇਖਦੇ ਹਾਂ ਕਿ ਉਹ ਕਿਸ ਤਰ੍ਹਾਂ ਦੇ ਚਮਤਕਾਰ ਕਰਦੇ ਹਨ। ਪਹਿਲਾਂ ਤੁਸੀਂ ਉਹਨਾਂ ਦੇ ਇਹ ਚਮਤਕਾਰਾਂ ਨੂੰ ਦੇਖ ਲਓ, ਫਿਰ ਆਪਾਂ ਇਹਨਾਂ ਬਾਰੇ ਗੱਲਬਾਤ ਕਰਾਂਗੇ ਤੇ ਗੱਲ ਇਹ ਵੀ ਕਰਾਂਗੇ ਕਿ ਲੋਕਾਂ ਦੀ ਸ਼ਰਧਾ ਹੈ ਜਾਂ ਸੱਚਮੁੱਚ ਕੋਈ ਚਮਤਕਾਰ ਹਨ ਜਾਂ ਡਾਕਟਰਾਂ ਤੋਂ ਹਟ ਕੇ ਇਹ ਸਾਈਂ ਸ਼ਿਵ ਨਾਥ ਜੀ ਮੋਗੇ ਵਾਲੇ ਇਹਨਾਂ ਲੋਕਾਂ ਨੂੰ ਠੀਕ ਕਰ ਦਿੰਦੇ ਹਨ ਤੇ ਜਾਂ ਕੁਛ ਹੋਰ ਹੈ ਸੱਚਾਈ, ਇਹਦੇ ਬਾਰੇ ਆਪਾਂ ਚਾਨਣਾ ਪਾਵਾਂਗੇ। ਤੇ ਪਹਿਲਾਂ ਤੁਸੀਂ ਇਸ ਕਲਿੱਪ ਨੂੰ ਬੜੇ ਧਿਆਨ ਨਾਲ ਦੇਖਣਾ ਹੈ।
ਬਹਿ ਜਾਓ ਥੱਲੇ, ਥੱਲੇ ਬਹਿ ਜਾਓ, ਐ ਨਾ ਖੜੇ
ਕਾਰੋਬਾਰ ਸਾਰਾ ਫੇਲ, ਬੱਚੇ ਤੰਗ।
ਹੈਂ?
ਕੰਮ ਕਾਰ ਸੀਗਾ ਫੇਲ ਸਾਰਾ ਹੋ ਗਿਆ, ਬੱਚੇ ਤੰਗ।
ਬਾਹਰ PR ਹੋ?
ਕੋਈ ਗੱਲ ਨਹੀਂ, ਇਹਨੂੰ ਮੱਥਾ ਟੇਕਣ।
ਕਿੰਨਾ ਸਮਾਂ ਹੋ ਗਿਆ ਗਏ ਨੂੰ?
8 ਸਾਲ ਹੋ ਗਏ ਜੀ।
8 ਸਾਲ। ਬੱਚੇ ਕਿਆ ਕਰਦੇ ਆ?
ਟਰੱਕ ਚਲਾਉਂਦੇ।
ਬਾਹਰ ਟਰੱਕ ਚਲਾਉਂਦੇ, ਟਰੱਕ ਚੱਲਦੇ ਨਹੀਂ ਹੁਣ?
ਨਹੀਂ ਜੀ, ਸਰ ਇੱਕ ਲਿਆ ਸੀ, ਉਹ ਵੀ ਵਿਕ ਗਿਆ।
ਹੈਂ?
ਇੱਕ ਲਿਆ ਸੀ, ਉਹ ਵੀ ਵਿਕ ਗਿਆ।
ਇੱਕ ਟਰੱਕ ਵੀ ਵਿਕ ਗਿਆ।
ਹਾਂਜੀ।
ਆਪਾਂ ਐਂ ਕਰੀਏ, ਮੈਨੂੰ ਲੈਣ ਦੇ ਸਲਾਮੀ, ਤੇ ਨਾ ਮੈਂ ਬਹਿ ਕੇ ਗੱਲ ਕਰਦੀ ਹਾਂ। ਨਾਲੇ ਤੈਨੂੰ ਮੈਂ ਰਾਹ ਪਾਉਂਗੀ, ਨਾਲੇ ਤੈਨੂੰ ਮੈਂ ਰਸਤਾ ਦਿਖਾਉਂਗੀ। ਜਦੋਂ ਬਾਹਰੋਂ ਜਾ ਕੇ ਅਗਲੇ ਗੇੜੇ ਆਏਗਾ ਤੇ ਬਾਗੋ ਬਾਗ ਐ ਨੱਚਦਾ ਟੱਪਦਾ ਉੱਡਦਾ ਆਏਗਾ, ਬਾਬੇ ਨੇ ਕੰਮ ਕਰਤਾ। 10 ਮਿੰਟ ਬਹਿ ਜਾ, ਸਲਾਮੀ ਲੈ ਲੈਣ ਦੇ, ਫਿਰ ਮੈਂ ਤੈਨੂੰ ਆਵਾਜ਼ ਮਾਰਦੀ ਹਾਂ। ਆ ਨੀ ਬੇਬੇ, ਆ ਜਾ ਅੱਗੇ। ਸੋਜੇ ਤਾਂ ਘਟਿਆ ਤੇਰੇ ਅੱਗੇ ਨਾਲੋਂ ਮਾਤਾ, ਫਿਰ ਐ ਨਾ ਕਿ ਫਰਕ ਨਹੀਂ ਪਿਆ। ਹੱਥੀਂ ਮੈਂ ਥੋਲਾ ਰੋਕ ਦੇਣਾ ਲਾਲ ਲਾਲ ਪੀਰ ਦੀ। ਜਦੋਂ ਪਹਿਲੇ ਦਿਨ ਆਈ ਸੀ ਤੂੰ ਕੁਰਸੀ ਤੇ ਬੈਠੀ, ਤੇਰੇ ਤੋਂ ਥੱਲੇ ਬੈਠਿਆ ਨਹੀਂ ਜਾਂਦਾ ਸੀ। ਅੱਜ ਤਾਂ ਤੂੰ ਸਵੇਰ ਦੀ ਥੱਲੇ ਬੈਠੀ ਆ। ਜੇ ਫਰਕ ਪਿਆ ਤਾਂ ਫੇਰ ਹੀ ਆ, ਉੱਠਣ ਵੀ ਲਾ ਦਾਂਗੇ। ਜੇ ਬਹਿਣ ਲਾ ਸਕਦੇ ਆ, ਇਹਨੂੰ ਉੱਠਣ ਵੀ ਲਾ ਦਾਂਗੇ। ਘੋਰੀ ਮਸਾਣੀ ਦਾ ਰੋਲਾ, ਮਾਤਾ ਦਾ ਇਲਾਜ ਕਰਾਓ। ਅੱਜ ਅਰਦਾਸ ਲਾਨੀ ਆ, ਬੇਨਤੀ ਲਾਨੀ ਆ, ਬੀਬੀ ਨੂੰ ਹੋਰ ਫਰਕ ਪੈ ਜਾਣਾ। ਆ ਸ਼ਨੀਵਾਰ ਤੋਂ ਮਾਤਾ ਦੇ ਉਪਾਅ ਸ਼ੁਰੂ ਕਰ ਦਾਂਗੇ ਆਪਾਂ। ਸਿਰ ਢੱਕ ਆਪਣਾ। ਪਹਿਲੇ ਦਿਨ ਆਈ ਮਾਤਾ ਕੁਰਸੀ ਤੇ ਬੈਠੀ ਸੀ ਕਿ ਬਾਬੇ ਥੱਲੇ ਨਹੀਂ ਬੈਠਾ ਜਾਂਦਾ, ਰੀੜ੍ਹ ਦੀ ਹੱਡੀ ਦੁਖਦੀ, ਅੱਜ ਸਾਰੀ ਦਿਹਾੜੀ ਥੱਲੇ ਬੈਠੀ ਆ। ਐਡੇ ਐਡੇ ਪੈਰ ਸੀ, ਹਨਾ ਬੀਬੀ? ਮੈਂ ਦਵਾਈ ਤਾਂ ਨਹੀਂ ਕੋਈ ਦਿੱਤੀ, ਅਰਦਾਸ ਨਾਲ ਹੀ ਹੋਈਆਂ ਰਾਜੀ। ਬਸ ਫਿਰ ਇਹੀ ਨਜ਼ਾਰਾ। ਕੈਨੇਡਾ ਵਗ ਜਾਣਾ ਮੈਂ, ਉੱਥੇ ਪੁੱਛਾਂ ਕੱਢਿਆ ਕਰੂੰਗੀ। ਘੋਰੀ ਮਸਾਣੀ ਦਾ ਸਮਾਨ ਲਵਾ ਮਾਤਾ ਦੇ ਉੱਪਰ।
ਦੱਸ ਦਿਓ ਕਿਹੜਾ।
ਸ਼ਨੀਵਾਰ ਅੱਜ ਕਰ ਦਾਂਗੇ, ਉੱਥੋਂ ਮੰਗਾ ਲਾਂਗੇ ਸਮਾਨ। ਤਿੰਨ ਸ਼ਨੀਵਾਰ ਕਰਾਂਗੇ। ਮੱਥਾ ਟੇਕ ਕੇ ਆਉਣਾ ਉੱਥੇ। ਭਾਜਾ ਭਾਜਾ, ਕੁਛ ਨਹੀਂ ਹੁੰਦਾ। ਹੁਣ ਮੈਂ ਲੈਣੀ ਆ ਭਾਈ, ਹੁਣ ਲੈਣ ਲੱਗ।
ਕੌਣ? ਮੈਂ ਹੁਣ ਬਹਿ ਕੇ ਦੱਸ ਦਿੰਦੀ ਹਾਂ ਬਾਬੇ ਵੱਲੋਂ, ਬਹਿ ਕੇ ਲਾ ਦਿੰਦੀ ਬਚਨ। ਮੈਂ ਲੈਣ ਲੱਗੀ ਆ ਸਲਾਮੀ, ਤੇ ਜਿੰਨੀ ਵੀ ਸੰਗਤ ਖੜੀ ਆ, ਆਪਣੀ ਆਪਣੀ ਜਗ੍ਹਾ ਤੇ ਬਹਿ ਜਾਓ, ਕਿਉਂਕਿ ਬਾਬੇ ਨੇ ਕੱਲੇ ਕੱਲੇ ਜਣੇ ਸਿਰ ਤੋਂ ਲੰਘਣਾ। ਦੇ ਬਾਜ ਬਾਹਰ। ਉਹ ਬਹਿ ਕੇ ਤੈਨੂੰ ਰੱਖਦਾ ਕਦੇ ਦਿੰਨੀ ਆ। ਚੱਲ ਪੋ ਕੰਮ ਕਰ, ਪਲੰਬਰ ਦਾ ਹੀ ਆ, ਚਲਾ ਲਾਂਗੇ ਆਪਾਂ। ਹੁਣ ਬਹਿ ਜਾ ਮਾਤਾ 10 ਮਿੰਟ, ਦਵਾਈ ਵਾਲਾ ਖਹਿੜਾ ਹੀ ਛਡਾਵਾਂਗੇ ਤੇਰਾ, ਉਪਾਅ ਕਰਨ ਲੱਗੇ ਆ। ਬੋਲੋ।
ਵੀਡੀਓ ਤੋਂ ਆਪਾਂ ਕੀ ਅੰਦਾਜ਼ਾ ਲਗਾਈਏ ਕਿ ਸੱਚਮੁੱਚ ਇੱਕ ਇਨਸਾਨ ਦੂਜੇ ਇਨਸਾਨ ਨੂੰ ਝਾੜ ਫੂਕ ਮਾਰ ਕੇ ਠੀਕ ਕਰ ਸਕਦਾ ਹੈ? ਜੇ ਕਰ ਸਕਦਾ ਹੈ ਤਾਂ ਉਹ ਕਿਵੇਂ ਸੰਭਵ ਹੈ, ਇਹ ਜ਼ਰੂਰ ਸੋਚਣਾ ਪਵੇਗਾ। ਪਰ ਅੱਜ ਦੇ ਸਮਾਜ ਵਿੱਚ ਇਹ ਚੀਜ਼ਾਂ ਨੂੰ ਬਹੁਤ ਬੜ੍ਹਾਵਾ ਮਿਲ ਰਿਹਾ ਹੈ। ਕਾਰਨ ਲੋਕਾਂ ਦਾ ਅੰਧ ਵਿਸ਼ਵਾਸ, ਅੰਧ ਭਗਤੀ ਤੇ ਅਨਪੜ੍ਹਤਾ ਹੈ। ਅਨਪੜ੍ਹਤਾ ਤੋਂ ਚਲੋ ਦੂਰ ਦੀ ਗੱਲ ਹੈ, ਪੜ੍ਹੇ ਲਿਖੇ ਲੋਕ ਵੀ ਜਾਂਦੇ ਦੇਖੇ ਹਨ। ਪਰ ਕੀ ਕਾਰਨ ਹੈ, ਅਸੀਂ ਆਪਣੇ ਦੁੱਖਾਂ ਤੋਂ ਤੰਗ ਆ ਜਾਂਦੇ ਹਾਂ ਜਾਂ ਆਪਾਂ ਆਪਣੀ ਜ਼ਿੰਦਗੀ ਨੂੰ ਸੁਧਾਰਨ ਲਈ ਹੋਰ ਕਦਮ ਨਾ ਪੁੱਟਦੇ ਹੋਏ ਬਾਬਿਆਂ ਕੋਲੇ ਚਲੇ ਜਾਂਦੇ ਹਾਂ? ਕਾਰਨ ਕੀ ਹੈ? ਬਾਬੇ ਖੁਦ ਤਾਂ ਗੱਲਾਂ ਕਰਦੇ ਨੇ ਅਸੀਂ ਕੈਨੇਡਾ ਚਲੇ ਜਾਣਾ ਹੈ, ਤੇ ਅਸੀਂ ਬਾਬਿਆਂ ਦੇ ਪੈਰਾਂ ਵਿੱਚ ਡਿੱਗ ਜਾਂਦੇ ਹਾਂ। ਸਾਨੂੰ ਜ਼ਰੂਰ ਸੋਚਣਾ ਪਵੇਗਾ ਕਿ ਬਾਬੇ ਸਾਡੇ ਪੈਸੇ ਉੱਤੇ ਕਿੰਨੀ ਐਸ਼ ਕਰਦੇ ਹਨ। ਅਸੀਂ ਆਪਣੇ ਹੱਡ ਤੋੜ ਕੇ ਕਮਾਈ ਕਰਦੇ ਹਾਂ ਤੇ ਉਹ ਕਮਾਈ ਨੂੰ ਆਪਾਂ ਇਹਨਾਂ ਬਾਬਿਆਂ ਕੋਲ ਦੇ ਆਉਂਦੇ ਹਾਂ। ਜੇ ਅਜਿਹਾ ਹੁੰਦਾ ਹੈ ਤਾਂ ਫਿਰ ਹੁਣ ਅੱਜ ਦੇ ਸਮਾਜ ਵਿੱਚ ਇੰਨੇ ਹੜ੍ਹ ਆ ਰਹੇ ਹਨ, ਬਾਬੇ ਇਹਨਾਂ ਨੂੰ ਕਿਉਂ ਨਹੀਂ ਰੋਕਦੇ? ਪੀਰ ਪੈਗੰਬਰਾਂ ਨੇ ਕਿਹਾ ਹੈ ਕਿ ਹੁਕਮ ਦੇ ਵਿੱਚ ਹੋਣਾ ਹੈ, ਸਭ ਕੁਝ ਹੁਕਮ ਨਾਲ ਹੀ ਹੋਣਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦਾ ਜੋ ਹੁਕਮ ਹੈ ਉਹੀ ਹੋਣਾ ਹੈ। ਸਾਡੇ ਸਰੀਰ ਉੱਤੇ ਦੁੱਖਾਂ ਨੇ ਆਉਣਾ ਹੈ, ਸੁੱਖਾਂ ਨੇ ਵੀ ਆਉਣਾ ਹੈ। ਇਹ ਸ੍ਰਿਸ਼ਟੀ ਦਾ ਚੱਕਰ ਹੈ। ਪਰ ਜੇ ਅਜਿਹਾ ਕਰਨ ਨਾਲ ਸਭ ਕੁਝ ਠੀਕ ਹੁੰਦਾ ਹੈ ਤਾਂ ਫਿਰ ਇਹ ਲੋਕ ਹੱਦਾਂ ਸਰਹੱਦਾਂ ਉੱਤੇ ਤਾਗੇ ਤਵੀਤ ਬੰਨ੍ਹ ਆਉਣ, ਉੱਥੇ ਸਾਡੇ ਨੌਜਵਾਨ ਫੌਜੀ ਵੀਰਾਂ ਨੂੰ ਪਹਿਰਾ ਦੇਣ ਦੀ ਕੀ ਲੋੜ ਹੈ? ਕੀ ਲੋੜ ਹੈ ਇੰਨੇ ਢਾਂਚੇ ਨੂੰ ਖੜ੍ਹਾ ਕਰਨ ਦੀ? ਤਾਂ ਫਿਰ ਆਪਾਂ ਇਹਨਾਂ ਤੋਂ ਤਾਗੇ ਤਵੀਤ ਲੈ ਕੇ ਹੀ ਸਭ ਕੁਝ ਠੀਕ ਕਰ ਸਕਦੇ ਹਾਂ। ਪਰ ਅਜਿਹਾ ਕੁਝ ਨਹੀਂ ਹੁੰਦਾ। ਇਹ ਸਾਡੀ ਗੰਦੀ ਮਾਨਸਿਕਤਾ ਹੈ, ਸਾਡਾ ਦਿਮਾਗ ਗਲਤ ਚੀਜ਼ਾਂ ਸੋਚਦਾ ਹੈ, ਜਿਸ ਕਾਰਨ ਸਾਨੂੰ ਅਜਿਹਾ ਕਰਨ ਉੱਤੇ ਮਜਬੂਰ ਕੀਤਾ ਜਾਂਦਾ ਹੈ। ਅਸੀਂ ਇਹਨਾਂ ਦੇ ਵਰਗਲਾਵੇ ਵਿੱਚ ਆ ਕੇ ਆਪਣਾ ਪੈਸਾ ਤੇ ਵਕਤ ਖਰਾਬ ਕਰਦੇ ਹਾਂ। ਸੋ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ, ਚਲੋ ਠੀਕ ਹੈ, ਕੋਈ ਕਿਸੇ ਤਰ੍ਹਾਂ ਦਾ ਚਮਤਕਾਰ ਵੈਸੇ ਤਾਂ ਹੁੰਦਾ ਹੀ ਨਹੀਂ ਹੈ, ਜੇ ਕਿਸੇ ਨੂੰ ਹੁੰਦਾ ਹੈ ਤਾਂ ਉਹਦੇ ਬਾਰੇ ਜ਼ਰੂਰ ਸੋਚੋ ਕਿ ਇਹ ਕਾਰਨ ਸੀ, ਕਿਉਂ ਹੋਇਆ। ਕਿਉਂ ਨੂੰ ਜਿੰਨਾ ਚਿਰ ਆਪਾਂ ਨਹੀਂ ਲੱਭਾਂਗੇ ਤਾਂ ਅਸੀਂ ਜ਼ਿੰਦਗੀ ਵਿੱਚ ਸਫਲ ਨਹੀਂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।